vicky Kaushal ਤੇ ਕੈਟਰੀਨਾ ਕੈਫ ਬਾਲੀਵੁੱਡ ਦੀਆਂ ਮਸ਼ਹੂਰ ਜੋੜੀਆਂ ਵਿੱਚੋਂ ਹਨ। vicky Kaushal ਮੁੰਬਈ ਆਪਣੇ ਪਰਿਵਾਰ ਦੇ ਨਾਲ ਰਹਿੰਦੇ ਹਨ, ਪਰ ਕੀ ਤੁਸੀਂ ਜਾਣਦੇ ਹੋ vicky Kaushal Punjab ਦੇ ਹਨ ਤੇ ਉਹਨਾਂ ਦਾ ਪਿੰਡ ਹੁਸ਼ਿਆਰਪੁਰ ਦੇ ਕੋਲ ਪਿੰਡ ਮਿਰਜ਼ਾਪੁਰ ਹੈ, ਜਿੱਥੇ ਅਕਸਰ ਉਹ ਪਰਿਵਾਰ ਸਮੇਤ ਗੇੜਾ ਲਾਉਂਦੇ ਰਹਿੰਦੇ ਨੇ। vicky Kaushal ਦੇ ਪਿਤਾ ਸ਼ਾਮ ਕੌਸ਼ਲ ਬਾਲੀਵੁੱਡ ਦੇ ਇੱਕ ਮਸ਼ਹੂਰ ਫਿਲਮ ਡਾਇਰੈਕਟਰ ਹਨ। ਇਸ ਦੇ ਬਾਵਜੂਦ ਸ਼ਾਮ ਕੌਸ਼ਲ ਤੇ ਉਹਨਾਂ ਦਾ ਪਰਿਵਾਰ ਆਪਣੀਆਂ ਜੜ੍ਹਾਂ ਦੇ ਨਾਲ ਜੁੜਿਆ ਹੋਇਆ ਹੈ। ਸਾਰਾ ਪਰਿਵਾਰ ਪੰਜਾਬੀ ਬੋਲਦਾ ਹੈ। ਹੁਣ vicky Kaushal ਤੇ ਉਹਨਾਂ ਦੇ ਪਿਤਾ ਦਾ ਇੱਕ ਵੀਡੀਓ ਸਾਹਮਣੇ ਆਇਆ ਹੈ, ਜਿਸ ਤੇ ਦੋਵੇਂ ਜਣੇ ਆਪਣੇ ਪਿੰਡ ਬਾਰੇ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਨੇ।
ਅਠਾਈਆਂ ਸਾਲਾਂ ਦਾ ਹੋ ਗਿਆ, ਪਰ ਮੇਰੇ ਖਿਆਲ ਹਰ ਸਾਲ ਹੀ ਆਪਾਂ ਆਈਦਾ ਪਿੰਡ, ਹਰ ਸਾਲ ਪਿੰਡ ਆਈਦਾ।
ਮਤਲਬ ਵੀ ਹਰ ਸਾਲ, ਹਾਂ।
ਅੱਛਾ ਲੱਗਦਾ, ਬਹੁਤ ਅੱਛਾ ਲੱਗਦਾ। ਇੱਥੇ ਦੇ ਜਿਹੜੇ ਯਾਰ ਦੋਸਤ ਆ, ਉਹਨਾਂ ਨਾਲ ਦਰਖਤ ਦੇ ਥੱਲੇ ਤਾਸ਼ ਖੇਡਣ ਦਾ ਮਜ਼ਾ ਤੇ ਜਾ ਕੇ ਖੇਤਾਂ 'ਚ ਅੰਬ ਤੋੜ ਕੇ ਚੂਪਣ ਦਾ ਮਜ਼ਾ। ਫਿਰ ਇੱਥੇ ਬਹੁਤ ਮਤਲਬ ਪੰਜਾਬੀ ਇੱਥੇ ਸਿੱਖੀ ਆ ਤੇ ਇੱਥੇ ਦੇ ਜਿਹੜੇ ਆ ਉਹ ਹਜੇ ਵੀ ਮਤਲਬ ਇੱਥੋਂ ਜੋ ਪਿਆਰ ਮਿਲਦਾ ਨਾ, ਉਹ ਕਿਤੇ ਨਹੀਂ ਮਿਲਦਾ। ਬਹੁਤ ਸਪੈਸ਼ਲ ਲੱਗਦਾ ਪਿੰਡ ਆ ਕੇ, ਸਪੈਸ਼ਲ ਲੱਗਦਾ ਪਿੰਡ ਆ ਕੇ।
ਬਸ ਹਮੇਸ਼ਾ ਇੰਨੇ ਸਾਲ ਹੋ ਗਏ ਪਿੰਡ ਛੱਡੇ ਨੂੰ, ਪਰ ਇੱਦਾਂ ਕਦੀ ਲੱਗਦਾ ਨਹੀਂ ਵੀ ਅਸੀਂ ਪਿੰਡ ਤੋਂ ਦੂਰ ਹਾਂ। ਬੰਬੇ 'ਚ ਰਹਿ ਕੇ ਵੀ ਹਮੇਸ਼ਾ ਪਿੰਡ ਦੀ ਯਾਦ ਆਉਂਦੀ ਰਹਿੰਦੀ ਆ। ਮੈਨੂੰ ਤਾਂ ਹਾਲੇ ਵੀ ਸੁਪਨੇ ਆਉਂਦੇ ਤਾਂ ਪਿੰਡ ਦੀਆਂ ਗਲੀਆਂ ਦੇ ਸੁਪਨੇ ਆਉਂਦੇ ਆ। ਇੱਥੇ ਆ ਕੇ ਬੜਾ ਅੱਛਾ ਲੱਗਦਾ ਤੇ ਕਿਉਂਕਿ ਪਰ ਹੁਣ ਪਹਿਲਾਂ ਨਾਲੋਂ ਤਾਂ, ਜਦੋਂ ਅਸੀਂ ਪਿੰਡ ਛੱਡਿਆ ਸੀ ਉਹਦੇ ਨਾਲ ਤਾਂ ਹੁਣ ਤਾਂ ਬਹੁਤ ਤਰੱਕੀ ਹੈ, ਬੜੇ ਖੂਬਸੂਰਤ ਪਿੰਡ ਹੋ ਗਏ, ਸਾਫ਼ ਸੁਥਰੇ। ਤੁਸੀਂ ਦੇਖੋ, ਨਹੀਂ ਤਾਂ ਪਹਿਲਾਂ ਪੂਰੇ ਪਿੰਡ 'ਚ ਕਿਤੇ ਇੱਕ ਚੁਬਾਰਾ ਦਿਖਦਾ ਹੁੰਦਾ ਸੀ, ਬਾਕੀ ਕਾਫੀ ਕੱਚੇ ਘਰ ਹੁੰਦੇ ਸੀ। ਉਸ ਟਾਈਮ 'ਤੇ ਲਾਈਟ ਦਾ ਇੰਨੀ ਫੈਸਿਲਿਟੀ ਨਹੀਂ ਸੀ। ਹੁਣ ਤਾਂ ਬਹੁਤ ਤਰੱਕੀ ਕੀਤੀ ਆ। ਹੁਣ ਇਹ।